ਕੈਪਟਨ ਰਿਆਸਤੀ ਤੇ ਬਾਦਲ ਸਿਆਸਤੀ ਜੀ, ਇਹਨਾਂ ਦੀ ਜੋ ਹਸਤੀ ਏ ਲੋਕ ਸਭ ਜਾਣਦੇ। ਸਿੱਧੂ ਦੇ ਜੋ ਛੱਕੇ ਲੋਕ ਰਹਿਣ ਹੱਕੇ ਬੱਕੇ, ਯਾਰੋ ਸ਼ਾਇਰ ਨੇ ਜੋ ਪੱਕੇ ਉਹ ਤਾਂ ਦੁੱਧੋਂ ਪਾਣੀ ਛਾਣਦੇ। ਕਿ ਮਾਨ ਦਾ ਕਰੇਜ, ਦੂਜਾ ਪੈਗ ਤੋਂ ਪਰਹੇਜ ਵਾਲਾ, ਕੁੱਟਦਾ ਏ ਮੇਜ਼ ਵਾਲਾ, ਪੁੱਜ ਕੇ ਹਸਾਉਂਦਾ ਏ ਮੁਹੰਮਦ ਸਦੀਕ, ਥੋੜਾ ਹਿੰਦੀ ਵਿੱਚ ਵੀਕ ਯਾਰੋ ਬੰਦਾ ਉਂਝ ਠੀਕ ਪਰ ਸੰਸਦ ਚ ਸੌਂਦਾ ਏ, ਬੰਦਾ ਉਂਝ ਠੀਕ ਪਰ ਸੰਸਦ ਚ ਸੌਂਦਾ ਏ। ਕਿ ਮਾਰਦੇ ਨੇ ਚੋਟ ਯਾਰੋ, ਦਿਲਾਂ ਵਿੱਚ ਖੋਟ ਯਾਰੋ, ਆਪੇ ਪਾਈ ਵੋਟ ਕੀ ਜੀ ਕਿਸੇ ਨੂੰ ਉਲਾਮਾ ਏ। ਕੱਢਿਆ ਮੈਂ ਸਿੱਟਾ ਬੜਾ ਬੋਲਦਾ ਏ ਬਿੱਟਾ ਬੜਾ, ਤੇ ਮਜੀਠੀਏ ਦਾ ਚਿੱਟਾ ਬੜਾ ਕੁੜਤਾ ਪਜਾਮਾ ਏ, ਮਜੀਠੀਏ ਦਾ ਚਿੱਟਾ ਬੜਾ ਕੁੜਤਾ ਪਜਾਮਾ ਏ। ਕਿ ਸੁੱਖੇ ਦੇ ਜੀ ਗੱਪ ਅੱਪ ਹੱਦਾਂ ਬੰਨੇ ਜਾਂਦੇ ਟੱਪ, ਲੀਡਰਾਂ ਦੀ ਖੱਪ ਰਹਿੰਦੀ ਸੰਸਦ ਚ ਪੈਂਦੀ ਏ। ਲਾਇਆ ਇੱਕ ਟੇਵਾ ਸਭ ਲੁੱਟਦੇ ਨੇ ਮੇਵਾ, ਉਂਝ ਰਾਜ ਨਹੀਂ ਉਹ ਸੇਵਾ ਏ ਤਾਂ ਨੰਨੀ ਸ਼ਾਹ ਵੀ ਕਹਿੰਦੀ ਏ, ਉਂਝ ਰਾਜ ਨਹੀਂ ਉਹ ਸੇਵਾ ਏ ਤਾਂ ਨੰਨੀ ਸ਼ਾਹ ਵੀ ਕਹਿੰਦੀ ਏ। ਕਿ ਟੌਹੜਾ ਬਰਨਾਲਾ ਸੰਤ ਭਿੰਡਰਾਂ ਵਾਲਾ, ਜਦੋਂ ਦੌਰ ਸੀਗਾ ਕਾਲਾ ਏ ਪੰਜਾਬ ਸਾਰਾ ਜਾਣਦਾ। ਕਿ ਆਪਣਾ ਬ੍ਰਾਂਡ ਮੰਗੇ ਸਿੱਖ ਹੋਮਲੈਂਡ, ਉਂਝ ਗੱਲ ਤੇ ਸਟੈਂਡ ਪੂਰਾ ਸਿਮਰਜੀਤ ਮਾਨ ਦਾ। ਕਿ ਮਿਲਦੀ ਨੀ ਚਾਲ ਜਗਮੀਤ ਵੀ ਕਮਾਲ, ਇੱਕ ਖਹਿਰਾ ਸੁਖਪਾਲ ਯਾਰੋ ਮੁੱਢ ਤੋਂ ਹੀ ਬਾਗੀ ਐ। ਛੋਟੇ ਪੁਰਸ਼ ਆਇਆ ਨਵੀਂ ਪਾਰਟੀ ਲਿਆਇਆ, ਉੱਤੇ ਦੋਸ਼ ਵੱਡਾ ਲਾਇਆ ਮਾਇਆ ਕਿਸ ਨੇ ਤਿਆਗੀ ਐ। ਕਿ ਗਈ ਪਾਰਟੀ ਏ ਵੰਡੀ, ਕਦੇ ਪੂਰੀ ਸੀ ਜੀ ਝੰਡੀ, ਖੁੱਡੀਆਂ ਤੇ ਤਲਵੰਡੀ ਜਗਦੇਵ ਜਦੋਂ ਯਾਰ ਸੀ। ਇਹ ਸਿਆਸਤ ਦੀ ਚਾਲ ਲੈਂਦੀ ਆਪੇ ਮੋਹਰੇ ਭਾਲ, ਹਰਚੰਦ ਲੌਂਗੋਵਾਲ ਦਿੱਤਾ ਗੋਲੀਆਂ ਨਾ ਮਾਰ ਸੀ, ਹਰਚੰਦ ਲੌਂਗੋਵਾਲ ਦਿੱਤਾ ਗੋਲੀਆਂ ਨਾ ਮਾਰ ਸੀ। ਕਿ ਇੱਕ ਵੀਡੀਓ ਸਤਾਇਆ ਯਾਰੋ ਸੁੱਚਾ ਤੇ ਘਬਾਇਆ ਜੀ, ਵਿਵਾਦਾਂ ਵਿੱਚ ਆਇਆ ਖੌਰੇ ਝੂਠਾ ਸੀ ਕਿ ਸੱਚਾ ਸੀ। ਸਾਰੇ ਨਾਕੇ ਤੋਂ ਲੰਘਾ ਦੂੰ ਮੈਂ ਤਾਂ ਜੁੱਲੀਆਂ ਚਕਾ ਦੂੰ, ਨਾਲੇ ਬਦਲੀ ਕਰਾ ਦੂੰ, ਚਲੋ ਛੱਡੋ ਜੀ ਉਹ ਬੱਚਾ ਸੀ। ਅੱਗੇ ਸੀਗਾ ਕਿ ਗਊ ਮਾਂ ਦੀ ਪੱਟੀ ਜੋਗੀ ਜਾਂਦਾ ਨਿੱਤ ਰੱਟੀ, ਉਹਨੇ ਯਾਦਵਾਂ ਦੀ ਫੱਟੀ ਉੱਥੇ ਰੱਖ ਦਿੱਤੀ ਪੋਚ ਕੇ। ਰਾਜਾ ਬਈ ਵੜਿੰਗ ਕਿੰਗ ਰੋਜ਼ ਹੀ ਫਸਾਉਂਦਾ ਸਿੰਗ, ਬੋਲਦਾ ਏ ਤਿੰਗ ਤਿੰਗ ਬੋਲੇ ਨਾ ਜੀ ਸੋਚ ਕੇ। ਕਿ ਮਾਰੇ ਲੀਡਰਾਂ ਨੇ ਡਾਕੇ ਮੱਲੀ ਬੈਠੇ ਆ ਇਲਾਕੇ, ਇਹ ਪੰਜਾਬੀਆਂ ਦੇ ਕਾਕੇ ਜੀ ਸਿਆਸਤਾਂ ਤੋਂ ਦੂਰ ਨੇ, ਖੂਨ ਦੇ ਪਿਆਸੇ ਫਿਰਦੇ ਨੇ ਆਸੇ ਪਾਸੇ ਯਾਰੋ ਬੈਂਸ ਦੇ ਖੁਲਾਸੇ ਖਾਸੇ ਹੁੰਦੇ ਮਸ਼ਹੂਰ ਨੇ, ਯਾਰੋ ਬੈਂਸ ਦੇ ਖੁਲਾਸੇ ਖਾਸੇ ਹੁੰਦੇ ਮਸ਼ਹੂਰ ਨੇ। ਅੱਗੇ ਸੀਗਾ ਕਿ ਇੱਕ ਬੈਂਸ ਦੇ ਖੁਲਾਸੇ ਖਾਸੇ ਹੁੰਦੇ ਮਸ਼ਹੂਰ ਨੇ। ਕੇਜਰੀਵਾਲ ਜਿਹਨੂੰ ਮਿਲੇ ਪੰਜ ਸਾਲ ਯਾਰੋ ਕਰਤਾ ਕਮਾਲ ਹਾਲ ਦਿੱਲੀ ਜਾ ਕੇ ਵੇਖ ਲਓ। ਕਿ ਸਿਰੇ ਦੇ ਦੋ ਠੱਗ ਪਿੱਛੇ ਭਗਤਾਂ ਦਾ ਵੱਗ ਲਾਈ ਦੇਸ਼ ਵਿੱਚ ਅੱਗ, ਹੁਣ ਆਪੇ ਤੁਸੀਂ ਸੇਕ ਲਓ। ਕਿ ਚੌਟਾਲਿਆਂ ਦਾ ਬੋਲ ਬਾਲਾ ਦੇਵੀ ਲਾਲ ਜੀ ਚੌਟਾਲਾ, ਜੇ ਬੀਟੀ ਦਾ ਘੁਟਾਲਾ ਉਹਦੇ ਮੁੰਡੇ ਨੂੰ ਫਸਾ ਗਿਆ। ਓਮ ਪ੍ਰਕਾਸ਼ ਹੋਇਆ ਬੁੱਢਾ ਇੱਕ ਖੱਟੜ ਤੇ ਹੁੱਡਾ ਯਾਰੋ ਚਾਬੀ ਵਾਲਾ ਗੁੱਡਾ ਗੁੱਡੀ ਆਪਣੀ ਚੜਾ ਗਿਆ। ਕਿ ਮੌਲਾਨਾ ਜੀ ਯਾਦ ਯਾਦ ਆਇਆ ਚਿਰਾਂ ਬਾਅਦ ਇੱਕ ਲਾਲੂ ਪ੍ਰਸਾਦ ਚਾਰਾ ਗਾਵਾਂ ਦਾ ਵੀ ਖਾ ਗਿਆ। ਇੰਨੀ ਸਾਫ਼ ਨਹੀਂ ਸੀ ਪਿੱਚ ਮਹਾਰਾਸ਼ਟਰ ਦੇ ਵਿੱਚ, ਸ਼ਿਵ ਸੈਨਾ ਗਈ ਖਿੱਚ ਦੇਖ ਠਾਕਰੇ ਆ ਗਿਆ। ਕਿ ਵੱਖਰਾ ਸੀ ਸੂਬਾ ਕਸ਼ਮੀਰ ਵੀ ਅਜੂਬਾ, ਜਿੱਥੇ ਰਹਿੰਦੀ ਮਹਿਬੂਬਾ ਯਾਰੋ ਸੈਯਦਾਂ ਦੀ ਕੁੜੀ ਐ। ਕਿ ਉਮਰ ਅਬਦੁੱਲਾ ਹੁਣ ਛੱਡਦੇ ਨਹੀਂ ਖੁੱਲਾ, ਗੱਲ ਆਈ ਉੱਤੇ ਬੁੱਲਾਂ ਫਿਰ ਮੁੜ ਕੇ ਨਾ ਮੁੜੀ ਐ। ਕਿ ਇੱਕ ਭੈਣ ਮਾਇਆਵਤੀ ਦੀ ਦੀ ਮਮਤਾ ਦੀ ਗਤੀ, ਇੱਕ ਭੈਣ ਮਾਇਆਵਤੀ ਦੀਦੀ ਮਮਤਾ ਦੀ ਗਤੀ, ਨਾ ਵਿਆਹੀਆਂ ਨਾ ਹੀ ਪਤੀ, ਸਤੀ ਹੋਈਆਂ ਰਾਜਨੀਤੀ 'ਚ। ਇੱਕ ਬੰਦਾ ਏ ਮਹਾਨ ਜੀ, ਅਵੱਲੇ ਜੇ ਬਿਆਨ, ਪਿਓ ਨੂੰ ਪਿਤਾ ਦੇ ਸਮਾਨ ਕਹੀ ਜਾਂਦਾ ਖਾਧੀ ਪੀਤੀ 'ਚ। ਪਿਓ ਨੂੰ ਪਿਤਾ ਦੇ ਸਮਾਨ ਕਹੀ ਜਾਂਦਾ ਖਾਧੀ ਪੀਤੀ 'ਚ। ਕਿ ਆਵਾਜ਼ਾਂ ਮਾਰੀਆਂ ਬੁਲਾਇਆ, ਹੱਥ ਕਈਆਂ ਨਾਲ ਮਿਲਾਇਆ, ਹੰਸ ਰਾਜ ਨੇ ਸੁਣਾਇਆ, ਇਹ ਤਾਂ ਫੱਕਰਾਂ ਦੀ ਮੌਜ ਹੈ। ਪਾਲੋ ਭਗਵੇਂ ਉਹ ਚੋਲੇ, ਸੱਚ ਮੀਡੀਆ ਨਾ ਬੋਲੇ, ਓਹਲੇ ਰੱਖੇ ਘੱਟ ਤੋਲੇ, ਲਾਈ ਥਾਂ ਥਾਂ ਤੇ ਫੌਜ ਹੈ। ਕਿ ਕਵੀ ਅਟਲ ਬਿਹਾਰੀ ਅਡਵਾਨੀ ਨਾਲ ਯਾਰੀ, ਬਾਜੀ ਐਟਮ ਦੀ ਮਾਰੀ, ਸਾਰੀ ਗੱਲ ਰੱਖੀ ਓਹਲੇ 'ਚ। ਮੋਦੀ ਦੇ ਕਾਨੂੰਨ ਖੋਇਆ ਚੈਨ ਤੇ ਸਕੂਨ, ਯਾਰੋ ਵੱਖਰਾ ਜਨੂਨ ਹੁੰਦਾ ਸੰਘੀਆਂ ਦੇ ਟੋਲੇ 'ਚ। ਕਿ ਨਹਿਰੂ ਤੇ ਪਟੇਲ ਕੱਟੀ ਦੋਹਾਂ ਨੇ ਹੀ ਜੇਲ੍ਹ, ਇਹ ਸਿਆਸਤ ਦਾ ਖੇਲ ਨਹੀਂ ਉਹ ਬੱਚਿਆਂ ਨਦਾਨਾਂ ਦਾ। ਕਿਹਨੇ ਮਾਰਿਆ ਸੁਭਾਸ਼, ਨਾ ਹੀ ਮਿਲੀ ਉਹਦੀ ਲਾਸ਼, ਕਹਿੰਦੇ ਹੋ ਗਿਆ ਵਿਨਾਸ਼ ਕਾਸ਼ 'ਚ ਵਿਮਾਨਾਂ ਦਾ। ਕਿ ਅਮਰੀਕਾ ਲਈ ਉਸਾਮਾ ਜਿਵੇਂ ਚੀਨ ਲਈ ਅਲਾਮਾ, ਅਪਰਾਧ ਦਾ ਪਤਾਮਾ ਜਿਵੇਂ ਇੰਡੀਆ ਨੂੰ ਦਾਊਦ ਹੈ। ਪਰਵੇਜ਼ ਨੂੰ ਜੀ ਕੇਸ ਵਿੱਚ ਫਾਂਸੀ ਹੋਈ, ਦੇਸ਼ ਵਿੱਚ ਬੈਠਾ ਏ ਵਿਦੇਸ਼ ਵਿੱਚ ਮਾਲੀਆ ਦੀ ਮੌਜ ਹੈ। ਕਿ ਸ਼ੀ ਜਿਨਪਿੰਗ ਯਾਰੋ ਚੀਨ ਦਾ ਏ ਕਿੰਗ, ਇੱਕ ਕੋਰੀਆ ਦਾ ਕਿਮ ਦੇਸ਼ ਮਾਰਦਾ ਏ ਚੀਕਾਂ ਜੀ। ਬਰਾਕ ਓਬਾਮਾ ਜਿਹਨੇ ਮਾਰਿਆ ਉਸਾਮਾ, ਉਂਝ ਬੰਦਾ ਪੂਰਾ ਕਾਮਾ ਰਹਿੰਦਾ ਵਿੱਚ ਅਮਰੀਕਾ ਜੀ। ਕਿ ਡੋਨਾਲਡ ਟਰੰਪ ਦੇਖੋ ਮਾਰਦਾ ਏ ਜੰਪ ਜੀ, ਮਿਸਾਈਲ ਕਰੇ ਡੰਪ, ਉਹਨੇ ਸੁਲੇਮਾਨੀ ਮਾਰਿਆ। ਅੱਗੋਂ ਆਇਤੁੱਲਾ ਕਹਿੰਦਾ ਹੁਣ ਚੁੱਪ ਨਹੀਂ ਉਹ ਬਹਿੰਦਾ, ਦੇਸ਼ ਜ਼ੁਲਮ ਨਹੀਂ ਸਹਿੰਦਾ, ਨਹੀਂ ਇਰਾਨ ਹਜੇ ਹਾਰਿਆ। ਕਿ ਗੱਲ ਰਸ਼ੀਆ ਤੋਂ ਤੁਰੀ ਫਿਰ ਚੀਨ ਵੱਲ ਮੁੜੀ, ਇਹ ਸਾਥੀਆਂ ਦੀ ਪੁੜੀ ਜਦੋਂ ਖੁੱਲੀ ਉਦੋਂ ਵੇਖਾਂਗੇ। ਛੱਡੋ ਲੋਕਤੰਤਰ ਏ ਮਾਰਕਸ ਦਾ ਮੰਤਰ ਜੀ, ਮਹਿਲਾ ਨੂੰ ਬਸੰਤਰ ਲਾ ਫੇਰ ਆਪਾਂ ਸੇਕਾਂਗੇ। ਅੱਗੇ ਸੀਗਾ ਕਿ ਸਭ ਛੱਡ ਗਏ ਸੀ ਪੱਲਾ, ਰੂਸ ਰਹਿ ਗਿਆ ਇਕੱਲਾ ਜੀ। ਸਟਾਲਿਨ ਉਹ ਝੱਲਾ ਕਹਿੰਦਾ ਸਾਰਿਆਂ ਨੂੰ ਵੇਖ ਲੂੰ, ਪੂਰਾ ਲੈਂਦਾ ਏ ਆਨੰਦ, ਰਾਜੇ ਦਾ ਜੋ ਫਰਜ਼ੰਦ, ਬੜੀ ਸ਼ਾਇਰੀ ਏ ਪਸੰਦ ਜੀ ਦੁਬਈ ਵਾਲੇ ਸ਼ੇਖ ਨੂੰ। ਕਿ ਯੋਗਦਾਨ ਬਾਪ ਮਾਂ ਦਾ, ਦਾਦੇ ਇਕੱਤਰ ਸਿਆਂ ਦਾ, ਦੱਸ ਗਿਆ ਜਾਂਦਾ ਜਾਂਦਾ ਬਾਪੂ ਰਾਜ ਵੱਡੇ ਵੱਡੇ ਆ। ਰੱਬ ਨੇ ਜੇ ਚਾਹਿਆ ਫੇਰ ਆਪਾਂ ਮਿਲਾਂਗੇ ਦਬੇਰ। ਉਂਝ ਪਹਿਲਾਂ ਵੀ ਕਈ ਸ਼ੇਰ ਮੈਂ ਤਾਂ ਲਿਖ ਲਿਖ ਛੱਡੇ ਆ। ਕਿ ਜੋੜਦਾ ਕਵਿੱਤ ਬੈਠਾ ਔਲਖਾਂ ਦੇ ਵਿੱਚ ਜੀ, ਵਰਿੰਦਰ ਦਾ ਚਿੱਤ ਜਿੱਤ ਛੇਤੀ ਹੁਣ ਲੋਚਦਾ। ਕਿ ਧਰਮਾਂ ਦੇ ਕੇਸ ਦਾ ਤੇ ਨਿੱਤ ਦੇ ਕਲੇਸ਼ ਦਾ ਬਣੂ ਕੀ ਮੇਰੇ ਦੇਸ਼ ਦਾ, ਮੈਂ ਇਹੀ ਰਹਿੰਦਾ ਸੋਚਦਾ। ਧਰਮਾਂ ਦੇ ਕੇਸ ਦਾ ਤੇ ਨਿੱਤ ਦੇ ਕਲੇਸ਼ ਦਾ ਬਣੂ ਕੀ ਮੇਰੇ ਦੇਸ਼ ਦਾ, ਮੈਂ ਇਹੀ ਰਹਿੰਦਾ ਸੋਚਦਾ। ਇਹ
ਬਾ ਕਮਾਲ ਲਿਖਿਆ ਬਈ, ਮੈਨੂੰ ਤਾਂ ਸੋਚ ਕੇ ਹੈਰਾਨੀ ਹੁੰਦੀ ਬੰਦਾ ਇੰਨਾ ਲਿਖ ਕਿਵੇਂ ਸਕਦਾ।
ਜੀ ਸ਼ੁਕਰੀਆ
ਪੰਜਾਬ ਤੋਂ ਰਾਜਨੀਤੀ ਸ਼ੁਰੂ ਕਰਕੇ ਫਿਰ ਦੇਸ਼ ਦੀ ਰਾਜਨੀਤੀ, ਫਿਰ ਪੂਰੀ ਦੁਨੀਆ ਦੀ ਰਾਜਨੀਤੀ ਚੰਦ ਲਾਈਨਾਂ ਦੇ ਵਿੱਚ ਸਮਾਤੀ ਹੈ ਨਾ।
ਜੀ।
ਤੇ ਲਿਖਣਾ, ਇੰਨੇ ਸ਼ਬਦ ਲਿਆਉਣੇ ਤੇ ਇੰਨੀ ਸਾਰੀ ਜਾਣਕਾਰੀ ਇਕੱਠੀ ਕਰਨੀ, ਉਹਨੂੰ ਸ਼ਬਦਾਂ ਦੇ ਵਿੱਚ ਪਰੋਣਾ ਬਹੁਤ ਔਖਾ ਹੈ ਬਈ, ਤੇ ਬਾ ਕਮਾਲ ਹੈ ਬਈ।
ਔਖਾ ਹੈ, ਔਖਾ ਤਾਂ ਹੈਗਾ, ਪਰ ਕਰਿਆ ਫਿਰ ਕਰਿਆ ਜਾਂਦਾ। ਹਾਂਜੀ।
ਤੇ ਬਾਕੀ ਕਮੈਂਟ ਕਰਕੇ ਵੀ ਵੀਰ ਦੱਸਣਗੇ ਨਾ ਵੀ, ਦੱਸਿਓ ਵੀਰ ਵੀ ਬਾਕੀ ਬਾ ਕਮਾਲ ਲੱਗੀ ਹੈ ਨਾ ਗੱਲਬਾਤ ਕਿ ਕਿਵੇਂ ਹੈ, ਕਿਉਂਕਿ ਬਹੁਤ ਇਹ ਮਕਬੂਲ ਹੋਈਆਂ ਬਾਈ ਦੀਆਂ ਜਿਹੜੀਆਂ ਲਾਈਨਾਂ।